ਕੀ ਹੋਇਆ ਜਦੋਂ ਇੱਕ ਪਾਕਿਸਤਾਨੀ ਪਰਿਵਾਰ ਪਹੁੰਚਿਆ ਸ਼੍ਰੀ ਦਰਬਾਰ ਸਾਹਿਬ, ਫਿਰ ਉੱਥੇ ਜੋ ਚਮਤਕਾਰ ਹੋਇਆ ਉਸ ਨੂੰ ਦੇਖ ਕੇ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਵੇਗੀ। ਸਾਧ ਸੰਗਤ ਜੀ, ਆਖਿਰ ਉਹ ਪਾਕਿਸਤਾਨੀ ਪਰਿਵਾਰ ਹਰਮੰਦਰ ਸਾਹਿਬ ਕਿਉਂ ਗਿਆ? ਆਖਿਰ ਹਰਮੰਦਰ ਸਾਹਿਬ ਦੇ ਵਿੱਚ ਉਹਨਾਂ ਦੇ ਨਾਲ ਅਜਿਹਾ ਕੀ ਹੋਇਆ ਕਿ ਇਸ ਘਟਨਾ ਨੇ ਉਹਨਾਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ? ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਸੰਗਤ ਜੀ, ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਸਾਧ ਸੰਗਤ ਜੀ, ਇਹ ਜਿਸ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਜੋ ਇਹ ਘਟਨਾ ਹੈ, ਇਹ ਉੱਨੀ ਸੌ ਪੰਤਾਲੀ ਦੀ ਹੈ। ਉਸ ਵਕਤ ਪਾਕਿਸਤਾਨ ਦਾ ਨਿਰਮਾਣ ਨਹੀਂ ਹੋਇਆ ਸੀ, ਉਦੋਂ ਇੱਕ ਹੀ ਪੂਰਾ ਭਾਰਤ ਸੀ। ਲਾਹੌਰ ਦੇ ਵਿੱਚ ਕੁਝ ਸਿੱਖ ਪਰਿਵਾਰ ਸੀ ਜੋ ਹਰਮੰਦਰ ਸਾਹਿਬ ਘੁੰਮਣ ਆਏ। ਗੁਰਸਿੱਖ ਪਰਿਵਾਰ ਦਾ ਸੁਭਾਅ ਬਹੁਤ ਹੀ ਨਿੱਘਾ ਸੀ। ਪਹਿਲਾਂ ਤਾਂ ਉਸ ਪਰਿਵਾਰ ਨੇ ਹਰਮੰਦਰ ਸਾਹਿਬ ਜਾ ਕੇ ਬੇਰੀ ਸਾਹਿਬ ਤੇ ਸਰੋਵਰ ਦੀ ਪਰਿਕਰਮਾ ਕਰਕੇ ਜਾ ਪਹੁੰਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ। ਜਿਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਅਸੀਂ ਆਏ ਹੋਏ ਹਾਂ, ਜੇਕਰ ਸਾਨੂੰ ਆਪਣੇ ਮੁੰਡੇ ਲਈ ਕੋਈ ਇੱਥੋਂ ਕੁੜੀ ਲੱਭ ਜਾਵੇ, ਉਹਨਾਂ ਦਾ ਮੰਨਣਾ ਸੀ ਕਿ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਤੇ ਆਏ ਹੋਏ ਹਾਂ, ਜੇਕਰ ਸਾਨੂੰ ਮੁੰਡੇ ਲਈ ਕੋਈ ਲੜਕੀ ਇੱਥੋਂ ਹੀ ਗੁਰਸਿੱਖ ਪਰਿਵਾਰ ਦੀ ਮਿਲ ਜਾਵੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਅਸੀਂ ਕੋਟੀ-ਕੋਟੀ ਪ੍ਰਣਾਮ ਕਰਾਂਗੇ। ਉਹਨਾਂ ਨੇ ਮਨ ਦੇ ਵਿੱਚ ਸੋਚਿਆ ਕਿ ਜੇਕਰ ਸਾਡੇ ਮੁੰਡੇ ਦੇ ਲਈ ਸਾਨੂੰ ਇੱਥੋਂ ਹੀ ਗੁਰਸਿੱਖ ਪਰਿਵਾਰ ਦੀ ਕੁੜੀ ਗੁਰਸਿੱਖ ਹੀ ਮਿਲ ਜਾਵੇ ਤਾਂ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਜਿਵੇਂ ਅਸੀਂ ਕਰਦੇ ਹਾਂ, ਕਹਿਣ ਦਾ ਭਾਵ ਕਿ ਕੁੜੀ ਵੀ ਗੁਰਸਿੱਖ ਮਿਲ ਜਾਵੇ। ਉੱਥੇ ਹੀ ਉਹਨਾਂ ਨੂੰ ਇੱਕ ਗੁਰਸਿੱਖ ਗ੍ਰੰਥੀ ਮਿਲਿਆ ਅਤੇ ਉਹ ਇੱਕ ਲੜਕੀ ਬਾਰੇ ਗੱਲ ਕਰਨ ਲੱਗਿਆ ਕਿ ਸਾਡੇ ਰਿਸ਼ਤੇਦਾਰੀ 'ਚ ਇੱਕ ਕੁੜੀ ਹੈ ਜੋ ਕਿ ਪੜ੍ਹੀ ਲਿਖੀ ਹੈ, ਸੋਹਣੀ ਸੁਨੱਖੀ ਹੈ ਅਤੇ ਗੁਰਸਿੱਖ ਸਰੂਪ ਦੇ ਵਿੱਚ ਹੈ, ਮਤਲਬ ਕਿ ਲੜਕੀ ਨੇ ਅੰਮ੍ਰਿਤ ਛਕਿਆ ਹੋਇਆ ਹੈ। ਗ੍ਰੰਥੀ ਸਿੰਘ ਜੀ ਨੇ ਕਿਹਾ ਕਿ ਤੁਸੀਂ ਉਸ ਕੁੜੀ ਨਾਲ ਹੀ ਆਪਣੇ ਪੁੱਤਰ ਦਾ ਵਿਆਹ ਕਰ ਦਵੋ। ਫਿਰ ਪਰਿਵਾਰ ਵਾਲਿਆਂ ਨੇ ਸਲਾਹ ਕੀਤੀ ਕਿ ਆਏ ਤਾਂ ਹੋਏ ਹੀ ਹਾਂ, ਕਿਉਂ ਨਾ ਕੁੜੀ ਦੇਖ ਆਈਏ। ਹੁਣ ਜਦੋਂ ਉਹਨਾਂ ਦੇ ਪਿੰਡ ਪਹੁੰਚੇ ਮੁੰਡੇ ਵਾਲਿਆਂ ਨੂੰ ਤਾਂ ਕੁੜੀ ਪਸੰਦ ਆ ਗਈ, ਪਰ ਲੜਕੀ ਦੇ ਘਰਦਿਆਂ ਵੱਲੋਂ ਕਿਹਾ ਗਿਆ ਕਿ ਆਏ ਤਾਂ ਇਹ ਇੱਥੇ ਮੱਥਾ ਹੀ ਟੇਕਣ ਨੇ। ਫਿਰ ਲੜਕੀ ਵਾਲਿਆਂ ਨੇ ਕਿਹਾ ਕਿ ਗੱਲਬਾਤ ਤਾਂ ਅਸੀਂ ਕਰ ਲਵਾਂਗੇ, ਪਰ ਪਹਿਲਾਂ ਅਸੀਂ ਲਾਹੌਰ ਆ ਕੇ ਦੇਖਾਂਗੇ ਕਿ ਤੁਸੀਂ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਕਿੱਥੇ ਕੁ ਰਹਿੰਦੇ ਹੋ, ਕੀ ਉੱਥੇ ਦੀ ਵਿਵਸਥਾ ਹੈ, ਕੀ ਤੁਹਾਡੇ ਕੋਲ ਉੱਥੇ ਆਪਣਾ ਘਰ ਹੈ ਵੀ ਹੈ।
ਜਾਂ ਨਹੀਂ। ਸਾਰੀ ਇਨਕੁਆਇਰੀ ਕਰਕੇ ਫਿਰ ਲੜਕੇ ਵਾਲਿਆਂ ਨੇ ਕਿਹਾ ਕਿ ਠੀਕ ਹੈ। ਇਹ ਗੱਲ ਕਹਿ ਕੇ ਉਹ ਸਾਰਾ ਗੁਰਸਿੱਖ ਪਰਿਵਾਰ ਲਾਹੌਰ ਆਪਣੇ ਘਰ ਦੇ ਵੱਲ ਰਵਾਨਾ ਹੋ ਗਏ। ਕੁਝ ਦਿਨਾਂ ਬਾਅਦ ਲੜਕੀ ਵਾਲਿਆਂ ਦੇ ਪਰਿਵਾਰ ਨੇ ਸਲਾਹ ਕੀਤੀ ਤੇ ਉਹ ਸਲਾਹ ਬਣਾ ਕੇ ਲਾਹੌਰ ਚਲੇ ਗਏ। ਜਦੋਂ ਉਹ ਲਾਹੌਰ ਗਏ ਤਾਂ ਲੜਕੇ ਵਾਲਿਆਂ ਨੇ ਸਾਰਾ ਕੁਝ ਉਹਨਾਂ ਨੂੰ ਦਿਖਾ ਦਿੱਤਾ ਤੇ ਕੁੜੀ ਵਾਲਿਆਂ ਨੂੰ ਵੀ ਸਾਰਾ ਕੁਝ ਪਸੰਦ ਆ ਗਿਆ। ਮਤਲਬ ਕਿ ਲਾੜਾ ਪਸੰਦ ਆ ਗਿਆ, ਪਰਿਵਾਰ ਬਹੁਤ ਹੀ ਪਸੰਦ ਆਇਆ, ਕਿਉਂਕਿ ਪੂਰਾ ਪਰਿਵਾਰ ਗੁਰਸਿੱਖ ਸੀ। ਫਿਰ ਉਸ ਤੋਂ ਬਾਅਦ ਉੱਥੇ ਹੀ ਕੁੜੀ ਵਾਲਿਆਂ ਦੇ ਮੁੰਡੇ ਵਾਲਿਆਂ ਨੂੰ ਕਿਹਾ ਕਿ ਤੁਸੀਂ ਵਿਆਹ ਦੀ ਤਰੀਕ ਕਢਵਾ ਲਵੋ। ਵਿਆਹ ਦੀ ਤਰੀਕ ਨਿਕਲੀ ਅਤੇ ਕੁਝ ਦਿਨਾਂ ਦੇ ਵਿੱਚ ਹੀ ਉਹਨਾਂ ਦੋਨਾਂ ਦੀ ਪੂਰੇ ਹੀ ਰੀਤੀ ਰਿਵਾਜ਼ਾਂ ਦੇ ਨਾਲ ਵਿਆਹ ਕਰ ਦਿੱਤਾ ਗਿਆ। ਹੁਣ ਮੈਰਿਜ ਤੋਂ ਬਾਅਦ, ਮਤਲਬ ਕਿ ਵਿਆਹ ਤੋਂ ਬਾਅਦ ਉਸ ਕੁੜੀ ਨੂੰ ਲਾਹੌਰ ਹੀ ਜਾਣਾ ਪਿਆ, ਪਰ ਉਸ ਗੁਰਸਿੱਖ ਲੜਕੀ ਦਾ ਹਰਮੰਦਰ ਸਾਹਿਬ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਬਹੁਤ ਹੀ ਜ਼ਿਆਦਾ ਮੋਹ ਸੀ। ਉਹ ਗੁਰਸਿੱਖ ਲੜਕੀ ਰੋਜ਼ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੀ ਸੀ, ਮੈਨੂੰ ਆਪਣੇ ਆਪ ਦੇ ਨਾਲ ਕਦੇ ਵੀ ਅਲੱਗ ਨਾ ਹੋਣ ਦੇਣਾ, ਮੈਂ ਜੀ ਨਹੀਂ ਸਕਾਂਗੀ। ਹੁਣ ਉਹ ਕੁੜੀ ਲਾਹੌਰ ਜਾ ਕੇ ਵਿਆਹੁਤਾ ਜੀਵਨ ਦੇ ਵਿੱਚ ਢਲਣ ਲੱਗੀ। ਜਿਵੇਂ ਸਵੇਰੇ ਉੱਠਣਾ, ਅੰਮ੍ਰਿਤ ਵੇਲੇ ਪਾਠ ਕਰਨਾ, ਆਪਣੇ ਘਰ ਵਾਲੇ ਦੀ ਇੱਜ਼ਤ ਕਰਨਾ, ਰੋਟੀ ਬਣਾ ਕੇ ਟਿਫਨ ਪੈਕ ਕਰਨਾ ਅਤੇ ਆਪਣੇ ਸੱਸ ਸਹੁਰੇ ਦਾ ਖਿਆਲ ਰੱਖਣਾ। ਇੱਕ ਦਿਨ ਉਸਦੇ ਸਹੁਰੇ ਪਰਿਵਾਰ ਦੇ ਵਿੱਚੋਂ ਇੱਕ ਅਜਿਹੀ ਘਟਨਾ ਘਟੀ ਜਿਸ ਨੂੰ ਸੁਣ ਕੇ ਸਾਰੇ ਪਰਿਵਾਰ ਵਾਲਿਆਂ ਦੇ ਰੋਂਗਟੇ ਖੜੇ ਹੋ ਗਏ। ਉਹ ਗੁਰਸਿੱਖ ਕੁੜੀ ਉੱਠੀ ਅਤੇ ਆਪਣੇ ਸਹੁਰੇ ਨੂੰ ਕਹਿਣ ਲੱਗੀ ਕਿ ਬਾਪੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੇਰੇ ਨਾਲ ਗੱਲਾਂ ਕਰਦੇ ਨੇ, ਜਿਹੜੀ ਹਰਮੰਦਰ ਸਾਹਿਬ ਤੋਂ ਗੁਟਕਾ ਸਾਹਿਬ ਲੈ ਕੇ ਆਈ ਹਾਂ, ਇਹ ਕੋਈ ਆਮ ਗੁਟਕਾ ਸਾਹਿਬ ਨਹੀਂ ਹੈ। ਇਹ ਮੈਨੂੰ ਕਹਿ ਰਹੇ ਨੇ ਕਿ ਇਹ ਘਰ ਛੱਡ ਦੇਵੋ, ਨਹੀਂ ਤਾਂ ਬਹੁਤ ਹੀ ਜ਼ਿਆਦਾ ਤੁਹਾਡਾ ਨੁਕਸਾਨ ਹੋਵੇਗਾ, ਤੁਹਾਨੂੰ ਪਰੇਸ਼ਾਨੀ ਹੋਵੇਗੀ। ਉਸ ਗੁਰਸਿੱਖ ਕੁੜੀ ਦੀ ਗੱਲ ਸੁਣ ਕੇ ਪਹਿਲਾਂ ਤਾਂ ਸਾਰੇ ਪਰਿਵਾਰ ਹੀ ਮਜ਼ਾਕ ਦੇ ਵਿੱਚ ਲੈ ਗਿਆ। ਸਾਰੇ ਪਰਿਵਾਰ ਕਹਿਣ ਲੱਗਾ ਕਿ ਅਜਿਹਾ ਕਿਵੇਂ ਹੋ ਸਕਦਾ ਹੈ, ਅਜਿਹਾ ਨਹੀਂ ਹੋ ਸਕਦਾ। ਅਗਲੇ ਦਿਨ ਉਸ ਗੁਰਸਿੱਖ ਲੜਕੀ ਨੇ ਫਿਰ ਕਿਹਾ ਕਿ ਮੈਨੂੰ ਸੁਪਨੇ ਦੇ ਵਿੱਚ ਆ ਕੇ ਗੁਰੂ ਸਾਹਿਬ ਜੀ ਕਹਿ ਰਹੇ ਨੇ ਕਿ ਇਹ ਘਰ ਛੱਡ ਦਵੋ, ਸਾਰਿਆਂ ਦੇ ਲਈ ਵਧੀਆ ਹੋਵੇਗਾ, ਚੰਗਾ ਹੋਵੇਗਾ ਜੇਕਰ ਤੁਸੀਂ ਇਹ ਘਰ ਛੱਡ ਦਵੋ, ਨਹੀਂ ਤਾਂ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੋ ਜਾਵੇਗੀ। ਹੁਣ ਸਹੁਰੇ ਨੂੰ ਗੁੱਸਾ ਆਉਣ ਲੱਗਿਆ। ਉਸਦੇ ਘਰ ਵਾਲੇ ਨੇ ਵੀ ਉਸ ਨੂੰ ਝਿੜਕਿਆ, ਕਿਹਾ ਕਿ ਇਹ ਕੀ ਪਾਗਲਪਨ ਹੈ, ਅਸੀਂ ਇੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹਾਂ, ਕੋਈ ਵੀ ਪ੍ਰੋਬਲਮ ਪਰੇਸ਼ਾਨੀ ਨਹੀਂ ਹੋਈ। ਫਿਰ ਉਹ ਗੁਰਸਿੱਖ ਲੜਕੀ ਸ਼ਾਂਤ ਹੋ ਗਈ, ਚੁੱਪ ਹੋ ਗਈ। ਤਿੰਨ ਚਾਰ ਹਫ਼ਤਿਆਂ ਬਾਅਦ ਦਿਨ ਦਾ ਟਾਈਮ ਸੀ, ਇੱਕ ਵਿਅਕਤੀ ਭੱਜਦੇ ਹੋਏ ਉਸਦੇ ਸਹੁਰੇ ਦੇ ਕੋਲ ਆਇਆ ਅਤੇ ਬੋਲਿਆ ਕਿ ਬਾਪੂ ਜੀ, ਤੁਹਾਡੇ ਵੱਡੇ ਮੁੰਡੇ ਦਾ ਜੋ ਮੁੰਡਾ ਹੈ, ਤੁਹਾਡਾ ਪੋਤਾ, ਉਸ ਨੂੰ ਕੁਝ ਗੁੰਡਿਆਂ ਨੇ ਕਿਡਨੈਪ ਕਰ ਲਿਆ ਹੈ। ਮੈਂ ਉਸ ਨੂੰ ਸਕੂਲ ਦੇ ਵਿੱਚੋਂ ਲੈ ਕੇ ਆ ਰਿਹਾ ਸੀ, ਰਾਸਤੇ ਦੇ ਵਿੱਚ ਕੁਝ ਲੋਕ, ਕੁਝ ਗੁੰਡੇ ਤੁਹਾਡੇ ਪੋਤੇ ਨੂੰ ਚੁੱਕ ਕੇ ਲੈ ਗਏ।
ਅਤੇ ਕਹਿਣ ਲੱਗੇ, ਇਹ ਸਰਦਾਰਾਂ ਦਾ ਮੁੰਡਾ ਹੈ, ਅਸੀਂ ਇਸ ਨੂੰ ਮਾਰ ਦਵਾਂਗੇ, ਅਤੇ ਉਹ ਗੁੰਡੇ ਲੈ ਕੇ ਗੱਡੀ ਦੇ ਵਿੱਚ ਭੱਜ ਗਏ। ਉਸ ਦੀ ਗੱਲ ਸੁਣ ਕੇ ਹੁਣ ਬਾਪੂ ਜੀ ਧਾਹਾਂ ਮਾਰ-ਮਾਰ ਕੇ ਰੋਣ ਲੱਗੇ। ਰੋਂਦੇ-ਰੋਂਦੇ ਘਰ ਪਹੁੰਚੇ ਅਤੇ ਆਪਣੀ ਨੂੰਹ ਨੂੰ ਬੁਲਾ ਕੇ ਕਹਿਣ ਲੱਗੇ, ਮੈਨੂੰ ਮਾਫ ਕਰ ਦੇ ਪੁੱਤ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਤੈਨੂੰ ਸੁਪਨੇ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਹਿ ਰਹੇ ਸੀ ਨਾ ਕਿ ਪਰਿਵਾਰ ਦੇ ਵਿੱਚ ਕੋਈ ਪ੍ਰੋਬਲਮ ਆ ਸਕਦੀ ਹੈ, ਕੋਈ ਪਰੇਸ਼ਾਨੀ ਆ ਸਕਦੀ ਹੈ, ਕੋਈ ਵੱਡਾ ਨੁਕਸਾਨ ਹੋ ਸਕਦਾ ਹੈ, ਅਤੇ ਅੱਜ ਉਹ ਪ੍ਰੋਬਲਮ ਵੀ ਆ ਗਈ। ਮੇਰੇ ਪੋਤੇ ਨੂੰ ਕਿਡਨੈਪ ਕਰ ਲਿਆ ਗੁੰਡਿਆਂ ਨੇ ਅਤੇ ਹੁਣ ਉਹ ਗੁੰਡੇ ਮੇਰੇ ਪੋਤੇ ਨੂੰ ਮਾਰ ਦੇਣਗੇ। ਹੁਣ ਮੈਨੂੰ ਕੋਈ ਰਾਸਤਾ ਨਹੀਂ ਲੱਭ ਰਿਹਾ ਕਿ ਮੈਂ ਹੁਣ ਕੀ ਕਰਾਂ। ਉਹ ਗੁਰਸਿੱਖ ਲੜਕੀ ਰੋਂਦੇ ਹੋਏ ਆਪਣੇ ਪਰਿਵਾਰ ਨੂੰ ਲੈ ਕੇ ਗੁਰਦੁਆਰੇ ਸਾਹਿਬ ਪਹੁੰਚੀ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਅਤੇ ਹੋਰ ਕਰ ਵੀ ਕੀ ਸਕਦੇ ਸੀ। ਅਤੇ ਫਿਰ ਸਾਰਿਆਂ ਨੇ ਮਿਲ ਕੇ ਅਰਦਾਸ ਕੀਤੀ ਕਿ ਹੇ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਕਿ ਸਾਡਾ ਪੋਤਾ ਸਹੀ ਸਲਾਮਤ ਹੋਵੇ ਅਤੇ ਉਸ ਨੂੰ ਸਹੀ ਸਲਾਮਤ ਰੱਖਿਓ। ਕੁਝ ਘੰਟੇ ਬੀਤੇ ਅਤੇ ਕੁਝ ਘੰਟਿਆਂ ਤੋਂ ਬਾਅਦ ਇੱਕ ਪੁਲਿਸ ਵਾਲਾ ਉਹਨਾਂ ਕੋਲ ਆਇਆ ਅਤੇ ਕਹਿਣ ਲੱਗਿਆ ਕਿ ਇਹ ਛੋਟਾ ਜਿਹਾ ਮੁੰਡਾ ਤੁਹਾਡਾ ਹੈ। ਇਹ ਦੇਖ ਕੇ ਸਾਰੇ ਪ੍ਰਸੰਨ ਹੋ ਗਏ ਅਤੇ ਬਾਪੂ ਕਹਿਣ ਲੱਗਿਆ ਕਿ ਹਾਂ, ਇਹ ਮੇਰਾ ਪੋਤਾ ਹੈ। ਪੁਲਿਸ ਵਾਲੇ ਨੇ ਦੱਸਿਆ ਕਿ ਰਾਸਤੇ ਦੇ ਵਿੱਚ ਕੁਝ ਗੁੰਡੇ ਇਸ ਬੱਚੇ ਨੂੰ ਲੈ ਕੇ ਜਾ ਰਹੇ ਸੀ ਅਤੇ ਨਾਕੇ ਉੱਤੋਂ ਗੱਡੀਆਂ ਨਾ ਰੋਕਣ ਦੇ ਕਾਰਨ ਅਸੀਂ ਉਹਨਾਂ ਦੇ ਪਿੱਛੇ ਗੱਡੀਆਂ ਲਾ ਲਈਆਂ, ਜਿਸ ਤੋਂ ਸਾਨੂੰ ਇਸ ਤੁਹਾਡੇ ਪੋਤੇ ਨੇ ਦੱਸਿਆ ਕਿ ਇਹ ਮੈਨੂੰ ਕਿਡਨੈਪ ਕਰਕੇ ਲੈ ਜਾ ਰਹੇ ਸੀ ਅਤੇ ਉਹ ਗੁੰਡੇ ਗੱਡੀ ਛੱਡ ਕੇ ਨਾਕੇ ਤੋਂ ਭੱਜ ਗਏ। ਅਸੀਂ ਉਹਨਾਂ ਦੇ ਪਿੱਛੇ ਗਏ, ਉਹੀ ਗੱਡੀ ਛੱਡ ਕੇ ਭੱਜ ਗਏ ਅਤੇ ਅਸੀਂ ਇਸ ਬੱਚੇ ਨੂੰ ਆਪਣੇ ਵੱਲ ਕਰ ਲਿਆ। ਅਸੀਂ ਹੁਣ ਤੁਹਾਡੇ ਕੋਲ ਤੁਹਾਡੇ ਬੱਚੇ ਨੂੰ ਲੈ ਕੇ ਆਏ ਹਾਂ। ਹੁਣ ਇਹ ਜਗ੍ਹਾ ਤੁਹਾਡੇ ਰਹਿਣ ਦੇ ਕਾਬਿਲ ਨਹੀਂ ਹੈ, ਜਲਦ ਤੋਂ ਜਲਦ ਇੱਥੋਂ ਚਲੇ ਜਾਓ। ਬਾਪੂ ਜੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਉਹਨਾਂ ਨੇ ਦੱਸਿਆ ਕਿ ਮੈਂ ਇੱਥੇ ਦਾ ਇੰਸਪੈਕਟਰ ਹਾਂ। ਮੈਂ ਤੁਹਾਨੂੰ ਤੁਹਾਡੀ ਭਲਾਈ ਦੇ ਲਈ ਕਹਿ ਰਿਹਾ ਹਾਂ ਕਿ ਇਹ ਜਗ੍ਹਾ ਤੁਹਾਡੇ ਰਹਿਣ ਦੇ ਕਾਬਿਲ ਨਹੀਂ ਹੈ, ਜਲਦ ਤੋਂ ਜਲਦ ਇੱਥੇ ਚਲੇ ਜਾਓ। ਇਹ ਸਾਰੀ ਗੱਲ ਸੁਣ ਕੇ ਸ਼ਾਮ ਵਕਤ ਬਾਪੂ ਜੀ ਮਠਿਆਈ ਦਾ ਡੱਬਾ ਲੈ ਕੇ ਪੁਲਿਸ ਸਟੇਸ਼ਨ ਵੱਲ ਜਾਣ ਲੱਗੇ। ਉੱਥੇ ਜਾ ਕੇ ਪੁੱਛਿਆ ਕਿ ਇੰਸਪੈਕਟਰ ਕੌਣ ਹੈ, ਤਾਂ ਦੂਜਾ ਇੰਸਪੈਕਟਰ ਬੈਠਿਆ ਸੀ, ਉਹਨਾਂ ਨੂੰ ਮਿਲਵਾ ਦਿੱਤਾ। ਤਾਂ ਬਾਪੂ ਜੀ ਨੇ ਕਿਹਾ ਕਿ ਇਹ ਇੰਸਪੈਕਟਰ ਨਹੀਂ, ਉਹ ਜਿਹੜਾ ਸੀ ਇਹ ਇੰਸਪੈਕਟਰ ਨਹੀਂ ਸੀ ਜਿਹੜਾ ਮੇਰੇ ਪੋਤੇ ਨੂੰ ਬਚਾ ਕੇ ਸਾਡੇ ਕੋਲ ਲੈ ਕੇ ਆਇਆ ਸੀ, ਉਸ ਇੰਸਪੈਕਟਰ ਨੂੰ ਮਿਲਵਾਓ। ਉੱਥੇ ਪੁਲਿਸ ਦੇ ਕਰਮਚਾਰੀ ਨੇ ਦੱਸਿਆ ਕਿ ਇਹ ਇੱਕ ਇੰਸਪੈਕਟਰ ਹੈ ਜੋ ਥਾਣੇ ਦਾ ਇੰਚਾਰਜ ਹੈ ਅਤੇ ਇਸ ਤੋਂ ਇਲਾਵਾ ਹੋਰ ਕੋਈ ਵੀ ਇੱਥੇ ਨਹੀਂ। ਤਾਂ ਉਸ ਬਾਪੂ ਨੇ ਕਿਹਾ ਕਿ ਇਦਾਂ ਕਿਵੇਂ ਹੋ ਸਕਦਾ ਹੈ, ਕੱਲ ਹੀ ਤਾਂ ਸਾਨੂੰ ਮਿਲਿਆ ਸੀ, ਮੇਰੇ ਪੋਤੇ ਨੂੰ ਲੈ ਕੇ ਆਇਆ ਸੀ ਅਤੇ ਤੁਸੀਂ ਕਹਿੰਦੇ ਹੋ ਕਿ ਇੱਥੇ ਹੈ ਹੀ ਨਹੀਂ। ਪੁਲਿਸ ਵਾਲਿਆਂ ਨੇ ਫਿਰ ਉਸ ਬਾਪੂ ਨੂੰ ਕਿਹਾ ਕਿ ਇਹਨਾਂ ਤੋਂ ਇਲਾਵਾ ਹੋਰ ਕੋਈ ਵੀ ਇੰਸਪੈਕਟਰ ਇੱਥੇ ਹੈ ਹੀ ਨਹੀਂ। ਬਾਪੂ ਨੇ ਇੱਧਰ-ਉੱਧਰ ਲੱਭਿਆ, ਪੁੱਛਿਆ, ਪਰ ਬਾਪੂ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਸਾਰਿਆਂ ਨੇ ਮਨਾ ਕਰ ਦਿੱਤਾ। ਬਾਪੂ ਜੀ ਵਾਪਸ ਆਪਣੇ ਘਰ ਆਏ ਅਤੇ ਆਪਣੀ ਨੂੰਹ ਨੂੰ ਸਾਰੀ ਗੱਲ ਦੱਸੀ ਅਤੇ ਨੂੰਹ ਨੇ ਰੋਂਦੇ ਹੋਏ ਕਿਹਾ ਕਿ ਉਹ ਇੰਸਪੈਕਟਰ ਪੁਲਿਸ ਕਰਮਚਾਰੀ ਕੋਈ ਹੋਰ ਨਹੀਂ, ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪ ਪੁਲਿਸ ਦਾ ਭੇਸ ਧਾਰ ਕੇ ਤੁਹਾਡੇ ਪੋਤੇ ਨੂੰ ਬਚਾ ਕੇ ਲੈ ਕੇ ਆਏ ਸੀ ਅਤੇ ਖੁਦ ਕਹਿ ਗਏ ਕਿ ਇਹ ਜਗ੍ਹਾ ਸਾਡੇ ਰਹਿਣ ਦੇ ਲਾਇਕ ਨਹੀਂ ਹੈ, ਬਾਪੂ ਜੀ ਹੁਣ ਤਾਂ ਸਮਝੋ ਇੱਥੋਂ ਚੱਲੀਏ। ਨੂੰਹ ਦੀ ਗੱਲ ਸੁਣ ਕੇ ਬਾਪੂ ਜੀ ਨੇ ਪੁੱਛਿਆ ਕਿ ਕਿੱਥੇ ਚੱਲੀਏ ਅਤੇ ਨੂੰਹ ਨੇ ਕਿਹਾ ਕਿ ਬਾਪੂ ਜੀ ਸਾਡਾ ਤਾਂ ਇੱਕ ਹੀ ਸਥਾਨ ਹੈ, ਅੰਮ੍ਰਿਤਸਰ, ਜਿੱਥੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵਿਰਾਜਮਾਨ ਨੇ। ਤਾਂ ਫਿਰ ਸਾਰਾ ਹੀ ਪਰਿਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਰਵਾਨਾ ਹੋ ਗਿਆ। ਅੱਜ ਵੀ ਉਹ ਪਰਿਵਾਰ ਅੰਮ੍ਰਿਤਸਰ ਵਿੱਚ ਹੀ ਰਹਿੰਦਾ ਹੈ। ਇਸ ਸੱਚੀ ਘਟਨਾ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਇਹ ਇੱਕ ਕਹਾਣੀ ਹੈ ਜੋ ਕਿ ਬਹੁਤ ਸਾਰੀਆਂ ਗੱਲਾਂ ਬਿਆਨ ਕਰਦੀ ਹੈ ਅਤੇ ਪ੍ਰਤੱਖ ਆਪਣੇ ਗੁਰੂ ਤੇ ਵਿਸ਼ਵਾਸ ਰੱਖਣ ਤੇ ਕਿਵੇਂ ਫਲ ਮਿਲਦਾ ਹੈ ਅਤੇ ਤੁਹਾਡਾ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਕਿਵੇਂ ਚਮਤਕਾਰ ਦਿਖਾਉਂਦਾ ਹੈ। ਜੇਕਰ ਤੁਸੀਂ ਸੱਚੀ ਸ਼ਰਧਾ ਦੇ ਨਾਲ ਅਰਦਾਸ ਬੇਨਤੀ ਕੀਤੀ ਹੋਵੇ ਤਾਂ ਕਦੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ ਅਤੇ ਤੁਹਾਡੇ ਆਉਣ ਵਾਲੇ ਮਾੜੇ ਸਮੇਂ ਦਾ ਪਹਿਲਾਂ ਹੀ ਦੱਸ ਜਾਂਦਾ ਹੈ ਕਿਸੇ ਵੀ ਰੂਪ ਦੇ ਵਿੱਚ ਆ ਕੇ। ਸੋ ਸਾਧ ਸੰਗਤ ਜੀ, ਇਸ ਲਈ ਆਪਣੇ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ ਜ਼ਰੂਰ ਦੱਸਣਾ। ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਉਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਕਿਸੇ ਸੰਗਤ ਦਾ ਵੀ ਭਲਾ ਹੋ ਸਕੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।